ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪਰਿਵਾਰਕ ਮਸਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਅਖੌਤੀ ਲੀਡਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਮਦਮਾ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਪਰਿਵਾਰਕ ਮਸਲੇ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਅਖੌਤੀ ਲੀਡਰ, ਜਿਹੜੇ ਕਿ ਪਿਛਲੇ ਸਮੇਂ ਵਿੱਚ ਵੀ ਸਿੰਘ ਸਾਹਿਬਾਨ ਦੇ ਵਿਰੁੱਧ ਗੱਲ ਕਰਦੇ ਨਜ਼ਰ ਆਏ ਨੇ, ਉਹਨਾਂ ਵੱਲੋਂ Gianiharpreetsingh ਜੀ ਤੇ ਆਪਣੇ ਘਰੇਲੂ ਮਸਲੇ ਨੂੰ ਲੈ ਕੇ ਚਿੱਕੜ ਸੁੱਟਿਆ ਜਾ ਰਿਹਾ ਹੈ। ਬੜੀ ਅਤ ਨਿੰਦਣਯੋਗ ਅਤੇ ਘਟੀਆ ਸਾਜ਼ਿਸ਼ ਹੈ ਇਹ, ਜਿਸ ਨੂੰ ਸਿੱਖ ਪੰਥ ਅਤੇ Punjab ਦੇ ਲੋਕ ਕਦੀ ਵੀ ਬਰਦਾਸ਼ਤ ਨਹੀਂ ਕਰਨਗੇ। ਇਹ ਜਿਹੜੇ ਲੀਡਰ ਨੇ, ਜਿਨ੍ਹਾਂ ਦਾ ਸਬੰਧ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਿਹਾ, ਇਹਨਾਂ ਨੂੰ ਬਹੁਤ ਵਾਰੀ ਸਿੰਘ ਸਾਹਿਬਾਨ ਵੱਲੋਂ ਵਰਜਿਆ ਵੀ ਗਿਆ, ਇਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ, ਲੇਕਿਨ ਹਜੇ ਉਹਦੇ ਬਾਵਜੂਦ ਵੀ ਇਹ ਹਜੇ ਤੱਕ ਬਾਜ਼ ਨਹੀਂ ਆਏ। ਇੱਕ ਘਰੇਲੂ ਝਗੜਾ ਹੋਵੇ ਕਿਸੇ ਪਰਿਵਾਰ ਦਾ, ਜਿਸ ਨੂੰ ਅਦਾਲਤਾਂ ਨੇ ਵੀ ਮੁਕਾ ਦਿੱਤਾ ਹੋਵੇ, ਫੈਸਲਾ ਕਰ ਦਿੱਤਾ ਸੀ ਅਦਾਲਤਾਂ ਨੇ ਤਕਰੀਬਨ ਬਹੁਤ ਸਾਲ ਪਹਿਲਾਂ, ਅੱਜ ਉਸ ਝਗੜੇ ਨੂੰ ਲੈ ਕੇ ਤਾਂ ਤੁਸੀਂ ਇੱਕ ਬਹੁਤ ਹੀ ਸਤਿਕਾਰਯੋਗ ਜਿਹੜੇ ਆਪਣੀਆਂ ਸੰਸਥਾਵਾਂ ਦੇ ਮੁਖੀ ਨੇ, ਦਮਦਮਾ ਸਾਹਿਬ ਦੇ jathedar ਨੇ, ਉਹਨਾਂ ਤੇ ਤੁਸੀਂ ਚਿੱਕੜ ਸਿੱਟਣ ਦੀ ਕੋਸ਼ਿਸ਼ ਕਰ ਰਹੇ ਹੋ, ਉਹਨਾਂ ਦਾ ਘਟਾਅ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਇਹ ਸਿੱਧਾ ਹਮਲਾ ਤਖਤ ਸਾਹਿਬਾਨ ਦੇ ਉੱਪਰ ਹੈ। ਇਸ ਗੱਲ ਨੂੰ ਸਿੱਖ ਪੰਥ, ਸਮੁੱਚੀ ਕੌਮ ਕਦੀ ਬਰਦਾਸ਼ਤ ਨਹੀਂ ਕਰੂਗੀ। ਅਗਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਵੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ, ਅਗਰ ਉਹ ਆਪਣੇ ਆਪ ਨੂੰ ਇਹ ਕਹਿ ਰਹੇ ਨੇ ਕਿ ਅਸੀਂ ਨਿਮਰਤਾ ਦੇ ਨਾਲ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਏ ਹਾਂ, ਤੇ ਫਿਰ ਜਿਹੜੀ ਉੱਥੋਂ ਸਜ਼ਾ ਉਹਨਾਂ ਨੂੰ ਸੁਣਾਈ ਗਈ, ਜਿਹੜੀ ਤਨਖਾਹ ਲੱਗੀ, ਉਹਨਾਂ ਨੂੰ ਹਲੀਮੀ ਨਾਲ ਉਹ ਮੰਨ ਲੈਣੀ ਚਾਹੀਦੀ ਹੈ, ਤਾਂ ਕਿ ਉਹ ਵੀ ਸੁਰਖਰੂ ਹੋਣ ਤੇ ਅਕਾਲੀ ਦਲ ਵੀ ਇਸ ਇਲਜ਼ਾਮ ਤੋਂ ਬਚ ਸਕੇ, ਜੋ ਅਕਾਲੀ ਦਲ ਦੇ ਲੀਡਰਾਂ ਤੇ ਬਹੁਤ ਲੰਬੇ ਸਮੇਂ ਤੋਂ ਇਲਜ਼ਾਮ ਲੱਗੇ ਨੇ। ਸੋ ਅਸੀਂ ਸਾਰੇ ਪੰਥ ਨੂੰ, ਸਮੁੱਚੀ ਕੌਮ ਨੂੰ ਇਹ ਅਪੀਲ ਕਰਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਸਭ ਨੂੰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੋਊਗਾ ਤੇ ਜਿਹੜੇ ਲੋਕ ਆਪਣੀ ਖੁਦਗਰਜ਼ੀ ਕਰਕੇ ਜਾਂ ਆਪਣੀ ਮਤਲਬ ਨੂੰ ਪੂਰਾ ਕਰਨ ਵਾਸਤੇ ਜਾਂ ਜਿਹੜੇ ਆਪਣੀ ਕਿੜਾਂ ਕੱਢਣ ਵਾਸਤੇ ਆਪਣੇ ਅਦਾਰਿਆਂ ਨੂੰ, ਆਪਣੇ ਸੰਸਥਾਵਾਂ ਨੂੰ ਟਾਰਗੇਟ ਕਰ ਰਹੇ ਨੇ, ਉਹਨਾਂ ਤੋਂ ਆਪਾਂ ਨੂੰ ਸੁਚੇਤ ਰਹਿਣਾ ਪਊਗਾ ਤੇ ਆਪਾਂ ਇਸ ਗੱਲ ਦਾ ਡਟ ਕੇ ਜਵਾਬ ਦੇਣਾ। ਤੇ ਸਮੁੱਚਾ ਸਿੱਖ ਪੰਥ ਸਿੰਘ ਸਾਹਿਬਾਨਾਂ ਦੇ ਨਾਲ ਖੜਾ ਆ ਤੇ ਆਪਣੀ ਤਖਤ ਸਾਹਿਬਾਨਾਂ ਦਾ ਮਾਣ ਸਤਿਕਾਰ, ਉਹਨਾਂ ਦੀ ਮਰਿਆਦਾ, ਉਹਨਾਂ ਦੀਆਂ ਪਰੰਪਰਾਵਾਂ ਨੂੰ ਬਰਕਰਾਰ ਰੱਖਣ ਵਾਸਤੇ ਹਰ ਸਿੱਖ